ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕੀ ਨਾਂ ਜੀ ਆਪਣਾ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ। ਕਿਹੜਾ ਪਿੰਡ ਆਪਣਾ?
ਟਾਂਡਾ ਭਗਾਣਾ।
ਟਾਂਡਾ ਭਗਾਣਾ। ਤੇ ਆਪਾਂ ਨੂੰ ਕੀ ਸਮੱਸਿਆ ਸੀ ਆਪਾਂ ਨੂੰ?
ਤੇ ਪੈਰਾਲਾਈਜ਼ ਦਾ ਅਟੈਕ ਹੋ ਗਿਆ ਜੀ।
ਇਹ ਕਿੰਨੇ ਚਿਰ ਹੋ ਗਿਆ ਸੀ?
2 ਸਾਲ ਹੋ ਗਏ ਹੁਣ ਤਾਂ।
2 ਸਾਲ ਹੋ ਗਏ ਸੀ ਨਾ?
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਸੀ ਪਹਿਲਾਂ?
ਦਵਾ ਤਾਂ ਪਹਿਲਾਂ ਫਗਵਾੜੇ ਵੀ ਖਾਧੀ।
ਅੱਛਾ ਜੀ।
ਹਿਮਾਚਲ ਤੋਂ, ਚੰਡੀਗੜ੍ਹ ਵੀ ਲਈ।
ਚੰਡੀਗੜ੍ਹੋਂ ਲਈ, ਅੱਛਾ ਜੀ।
ਹਾਂਜੀ।
ਤੇ ਉੱਥੋਂ ਤੁਹਾਨੂੰ ਆਰਾਮ ਨਹੀਂ ਆਇਆ?
ਆਰਾਮ ਨਹੀਂ, ਇਹ ਤਾਂ ਮਾੜਾ ਮੋਟਾ ਹੀ ਪਿਆ।
ਅੱਛਾ ਜੀ।
ਥੈਰੇਪੀ ਕਰਾਈਆਂ ਸੰਗਰੂਰ ਤੋਂ।
ਅੱਛਾ, ਸੰਗਰੂਰ ਥੈਰੇਪੀ ਕਰਾਈਆਂ।
ਹਾਂਜੀ।
ਉੱਥੋਂ ਵੀ ਫਰਕ ਨਹੀਂ ਪਿਆ?
ਨਹੀਂ।
ਅੱਛਾ ਜੀ।
ਪਿਆ, ਮਾੜਾ ਮੋਟਾ ਪਿਆ ਤਾਂ।
ਅੱਛਾ, ਤੁਸੀਂ ਗੁਰੂ ਨਾਨਕ ਚੈਰਿਟੀ ਡਿਸਪੈਂਸਰੀ ਬਨੂੜ ਵਿਖੇ ਕਿੰਨੀ ਵਾਰ ਆਏ ਆ?
ਮੈਂ ਚੌਥੀ ਵਾਰ ਆਇਆ।
ਚੌਥੀ ਵਾਰੀ ਆਏ ਆ।
ਹਾਂਜੀ।
ਤੇ ਤੁਹਾਨੂੰ ਇੱਥੇ ਕਿੰਨਾ ਫਰਕ ਲੱਗਦਾ ਇੱਥੋਂ?
ਮੈਨੂੰ 40% ਫਰਕ ਆ।
100 ਚੋਂ? 140% ਆਰਾਮ ਹੈਗਾ ਨਾ?
ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਆਹ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਚੱਲਦਾ ਜੀ ਇਹ। ਸੱਚੇ ਪਾਤਸ਼ਾਹ ਗੁਰੂ ਨਾਨਕ ਦੀ ਬਹੁਤ ਮਿਹਰ ਵਾ।
ਠੀਕ ਹੈ ਜੀ।
ਸੰਗਤਾਂ ਨੂੰ ਇਹ ਅਪੀਲ ਆ ਜੀ, ਇੱਥੋਂ ਆ ਕੇ ਇਲਾਜ ਕਰੋ, ਫ੍ਰੀ ਇਲਾਜ ਵਾ। ਥੋੜਾ ਬਹੁਤਾ ਮਾੜਾ ਮੋਟਾ ਖਰਚਾ ਦਵਾਈਆਂ ਦਾ।
ਠੀਕ ਹੈ ਜੀ।
ਤੇ ਆਰਾਮ ਆ ਰਿਹਾ ਸਭ ਨੂੰ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਸੱਚੇ।